ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਆਏ ਹਾਂ R E I expo, ਜੋ ਸੋਲਰ ਨਾਲ ਰਿਲੇਟਡ ਸਾਡਾ ਇੰਟਰਨੈਸ਼ਨਲੀ ਨੋਇਡਾ ਦੇ ਵਿੱਚ ਲੱਗਦਾ ਹੁੰਦਾ ਹੈ। ਤਾਂ ਤੁਹਾਡੀ ਮੈਂ ਮੁਲਾਕਾਤ ਕਰਾ ਰਿਹਾ ਬਾਈ ਅਭੇ ਮਹਾਜਨ ਜੀ ਨਾਲ, ਜੋ ਕਿ ਇਹਨਾਂ ਦਾ ਲੁਧਿਆਣਾ ਦੇ ਵਿੱਚ ਹੈੱਡ ਆਫਿਸ ਵੀ ਹੈ ਔਰ ਇਹ ਆਈਬੀ ਸੋਲਰ ਕੰਪਨੀ ਜਿਹੜੀ ਇਹ ਚਲਾਉਂਦੇ ਨੇ। ਬਹੁਤ ਬਹੁਤ ਮਿਹਰਬਾਨੀ ਬਾਈ ਜੀ ਤੁਹਾਡਾ, ਧੰਨਵਾਦ ਪਹਿਲਾਂ ਤਾਂ ਤੁਸੀਂ ਇੱਥੇ ਆਏ ਤੇ ਤੁਸੀਂ ਸਾਨੂੰ ਹਮੇਸ਼ਾ ਖਿੜੇ ਮੱਥੇ ਮਿਲਦੇ ਹੋ।
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ।
ਆਪਾਂ ਕੋਟਾ ਵੀ ਮਿਲੇ ਸੀਗੇ, ਤੁਸੀਂ ਇਨਵਾਈਟ ਕੀਤਾ ਸੀ। ਇੱਕ ਤਾਂ ਮੈਨੂੰ ਆਈਬੀ ਸੋਲਰ ਦੇ ਬਾਰੇ ਥੋੜੀ ਜਾਣਕਾਰੀ ਦਿਓ ਤੇ ਆਪਦੇ ਪ੍ਰੋਡਕਟਸ ਜਿਹੜੇ ਪੈਨਲਸ ਕਿਹੜੇ ਕਿਹੜੇ ਆ ਰਹੇ ਉਹਨਾਂ ਦਾ ਦੱਸੋ ਬਰੀਫ ਦੇ ਵਿੱਚ।
ਸਰ, ਆਈਬੀ ਸੋਲਰ ਦੋ ਦੋ ਹਜ਼ਾਰ ਤੇ ਬਾਰਾਂ ਤੋਂ ਸੋਲਰ ਪੈਨਲ ਮੈਨੂਫੈਕਚਰਿੰਗ ਕਰਦੀ ਪਈ ਹੈ ਗ੍ਰੇਟਰ ਨੋਇਡਾ ਦੇ ਅੰਦਰ।
ਜੀ। ਜੀ।
ਤੇ ਸਾਡਾ ਜਿਹੜਾ ਪੰਜ ਸੌ ਨੱਬੇ ਵਾਟ ਦਾ ਪੈਨਲ ਹੈਗਾ, ਛੇ ਸੌ ਚਾਲੀ ਵਾਟ ਦਾ ਪੈਨਲ ਹੈ ਸਰ।
ਹਾਂਜੀ।
ਸਾਰੇ ਬਾਈਫੇਸ਼ੀਅਲ ਹੈਗੇ।
ਠੀਕ ਹੈ ਜੀ। ਹਾਂਜੀ।
ਐਫੀਸ਼ੀਐਂਸੀ ਬਾਈ ਪੁਆਇੰਟ ਬਾਈ ਪੁਆਇੰਟ ਅੱਠ ਨੌਂ ਦੀ ਐਫੀਸ਼ੀਐਂਸੀ ਹੈ, ਜਿਹਨੂੰ ਅਸੀਂ ਟੌਪਕੌਨ ਹਾਫ ਕੱਟ ਪੈਨਲ ਕਹਿ ਦਿੰਦੇ ਹਾਂ ਜੀ, ਬਾਈਫੇਸ਼ੀਅਲ।
ਜੀ। ਤਾਂ ਇਹ ਇਹਦੀ ਵਾਰੰਟੀ ਸਰ ਤੀਹ ਸਾਲ ਦੀ ਹੈ?
ਤੀਹ ਇਅਰਸ ਹੈ ਸਰ।
ਹਾਂ, ਤਾਂ ਇਸ ਤੋਂ ਇਲਾਵਾ ਤੁਸੀਂ ਅ, ਆਪਣਾ ਜਿਹੜਾ ਡੀਐਸਆਰ ਦੇ ਡੀਸੀਆਰ ਦੇ ਵਿੱਚ ਕੀ ਦੇ ਰਹੇ ਹੋ?
D C R D C R ਦੇ ਅੰਦਰ ਸਾਡੇ ਕੋਲ ਪੰਜ ਸੌ ਵਾਟ ਤੋਂ ਲੈ ਕੇ ਛੇ ਸੌ ਵਾਟ ਤੱਕ ਦਾ D C R ਟੌਪਕੌਨ ਪੈਨਲ ਹੈਗਾ।
ਠੀਕ ਹੈ ਜੀ, ਟੌਪਕੌਨ ਦੇ ਵਿੱਚ ਵੀ ਦੇ ਰਹੇ ਹੋ?
ਹਾਂ, ਟੌਪਕੌਨ ਛੇ ਸੌ ਵਾਟ ਹੈਗਾ।
ਅ, ਔਰ ਤੁਸੀਂ ਇੱਕ ਔਰ ਦੱਸ ਰਹੇ ਸੀਗੇ ਵੀ ਜਿਹੜਾ ਅੱਸੀ ਵਾਟ ਤੋਂ ਲੈ ਕੇ ਤੁਸੀਂ ਸਾਰੇ ਪੈਨਲ ਬਣਾ ਰਹੇ ਹੋ।
ਹਾਂਜੀ, ਬਿਲਕੁਲ ਸਰ। ਇਹਦੇ ਵਾਸਤੇ ਜੋ ਅਸੀਂ ਪੈਨਲ ਬਣਾਉਂਦੇ ਪਏ ਤਾਂ ਸਾਡੇ ਕੋਲ ਚਾਲੀ ਵਾਟ ਤੋਂ ਲੈ ਕੇ ਛੇ ਸੌ ਵਾਟ ਤੱਕ ਦਾ ਪੈਨਲ ਮਿਲ ਜਾਏਗਾ।
ਹਾਂਜੀ। ਹਾਂਜੀ।
ਇੰਨੀ ਵੈਰਾਈਟੀ ਪੂਰੇ ਹਿੰਦੁਸਤਾਨ ਕਿਤੋਂ ਨਹੀਂ ਮਿਲਣ ਵਾਲੀ।
ਵੀ ਜਿਵੇਂ ਆਪਾਂ ਦਰਸ਼ਕ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਵੇਂ ਪੁਰਾਣੇ ਪੈਨਲ ਹੋ ਗਏ ਆ, ਕਿਸੇ ਦੇ ਦੋ ਸੌ ਵਾਟ ਦਾ ਲੱਗਿਆ ਹੈ, ਕਿਸੇ ਦੇ ਢਾਈ ਸੌ ਦਾ ਚੱਲ ਰਿਹਾ, ਕਿਸੇ ਦਾ ਤਿੰਨ ਸੌ ਹੈ, ਸੌ ਤਿੰਨ ਸੌ ਪੈਂਤੀ ਵਾਟ ਹੈ, ਉਹ ਸਾਰੇ ਤੁਸੀਂ ਬਣਾਉਂਦੇ ਹੋ?
ਸਭ ਕੁਝ ਬਣਾਉਂਦੇ ਆ ਜੀ।
ਇਹ ਬਹੁਤ ਵਧੀਆ ਗੱਲ ਹੈ। ਵੈਸੇ ਕੰਪਨੀਆਂ ਉਹ ਛੱਡ ਚੁੱਕੀਆਂ ਜੀ, ਹਨਾ?
ਇਹਦੇ ਪੈਨਲ ਨਾਲ ਅਸੀਂ ਉਹ ਵੀ ਬਣਾ ਰਹੇ।
ਕਿਉਂਕਿ ਅਕਸਰ ਪੱਚੀ ਸਾਲ ਦੀ ਰਿਪਲੇਸਮੈਂਟ ਹੈ, ਤਾਂ ਕੜੇ ਕਈ ਬੰਦਿਆਂ ਨੂੰ ਜ਼ਰੂਰਤ ਹੁੰਦੀ ਹੈ, ਤਾਂ ਜਿੰਨੇ ਵਾਟ ਦਾ ਪੈਨਲ ਪਹਿਲਾਂ ਲੱਗਿਆ ਹੈ, ਉਸੇ ਵਾਟ ਦਾ ਹੀ ਪੈਨਲ ਸੀਰੀਜ਼ ਦੇ ਵਿੱਚ ਆਪਾਂ ਦੁਬਾਰਾ ਲਗਾ ਸਕਦੇ
ਲੋਕੀ ਪੱਚੀ ਸਾਲ ਦੀ ਗਾਰੰਟੀ ਦਿੰਦੇ, ਅਸੀਂ ਤੀਹ ਸਾਲ ਦੀ ਦੇ ਰਹੇ ਹਾਂ।
ਹਾਂ। ਬਹੁਤ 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 ਮਿਹਰਬਾਨੀ ਤੁਹਾਡੀ।